ਜਿੱਥੇ ਰੱਬ ਦੇ ਘਰ ਦੀ ਗੱਲ ਦੋ ਜਾਣੇ ਵੀ ਕੀਰਤਨ, ਤਿੰਨ ਜਾਣੇ ਵੀ ਕਰ ਲੈਣ, ਚਾਰ ਜਾਣੇ ਵੀ ਕਰ ਲੈਣ, ਤਾਂ ਫਿਰ ਉਹ ਸਤਸੰਗ ਹੋ ਜਾਂਦਾ, ਸਤਸੰਗ ਹੋ ਜਾਂਦਾ। ਸਤਸੰਗ ਦੇ ਵਿੱਚ ਆ ਕੇ ਇੱਕੋ ਹੀ ਪਰਮਾਤਮਾ ਦਾ ਨਾਮ ਲਿਆ ਜਾਂਦਾ, ਨਾ ਨਿੰਦਿਆ ਨਾ ਚੁਗਲੀ ਕਿਸੇ ਦੀ ਨਹੀਂ ਕੀਤੀ ਜਾਂਦੀ, ਤੇ ਰੱਬ ਦਾ ਨਾਮ ਹੀ ਹਮੇਸ਼ਾ ਲਿਆ ਜਾਂਦਾ। ਸਤ ਸੰਗਤ ਕੈਸੀ ਜਾਣੀਏ ਜਿੱਥੇ ਕੋਈ ਨਾਮ ਵਖਾਣੀਏ। ਇੱਕ ਨਾਮ ਉਹ ਖੁਦਾ ਦਾ, ਪਰਮਾਤਮਾ ਦਾ, ਰੱਬ ਦਾ ਨਾਮ ਲਿਆ ਜਾਵੇ, ਉੱਥੇ ਵੀ ਸਾਡਾ ਵੀ ਪਾਰ ਉਤਾਰਾ ਹੋ ਜਾਂਦਾ। ਜਿਹੜੇ ਸੁਣਦੇ ਆ ਉਹਨਾਂ ਦਾ ਵੀ, ਜਿਹੜੇ ਸਾਜੀ ਸਾਜ਼ ਵਜਾਉਂਦੇ ਆ ਉਹਨਾਂ ਦਾ ਵੀ, ਜਿਹੜੇ ਘਰੋਂ ਕੰਮ ਕਾਰ ਛੱਡ ਕੇ ਆਉਂਦੇ ਆ ਉਹਨਾਂ ਦਾ ਵੀ। ਇਹ ਮਰਜ਼ਾਦਾ ਗੁਰੂ ਦੀ, ਇਹ ਇੱਕ ਸੱਚਖੰਡ ਆ। ਸੱਚਖੰਡ ਤਾਂ ਕਿਸੇ ਨੇ ਨਹੀਂ ਦੇਖਿਆ, ਪਰ ਜੇ ਸਤਸੰਗ ਹੁੰਦੀ ਆ ਸੱਚਖੰਡ ਆ, ਇਹਦੇ ਦੁਆਰਾ ਹੀ ਉੱਥੇ ਪਹੁੰਚਿਆ ਜਾਂਦਾ ਉਹਦੇ ਸੱਚਖੰਡ ਦੇ ਵਿੱਚ। ਨਹੀਂ ਤੇ ਨਹੀਂ ਕੋਈ ਪਹੁੰਚ ਸਕਦਾ। ਜਿੰਨੇ ਮਰਜ਼ੀ ਗੱਲਾਂ ਮਾਰੀ ਜਾਵੇ ਕੋਈ ਜੀ, ਸੱਚਖੰਡ ਦਿਖਾ ਦਿੰਦੇ ਆ ਜੀ, ਆਹ ਕਰ ਦਿੰਦੇ ਆ, ਕੁਛ ਨਹੀਂ ਹੁੰਦਾ। ਤੁਸੀਂ ਆਪਣੀ ਕਮਾਈ ਕਰੋਗੇ, ਨਾਮ ਜਪੋਗੇ, ਸਿਮਰਨ ਕਰੋਗੇ, ਫਿਰ ਉਹਦੇ ਗੁਰੂ ਦੇ ਹੁਕਮ ਦੇ ਵਿੱਚ ਰਹੋਗੇ। ਜਿਵੇਂ ਗੁਰੂ ਹੁਕਮ ਕਹਿੰਦਾ, ਸਾਨੂੰ ਬੋਲਦਾ, ਸਾਨੂੰ ਹੁਕਮ ਕਰਦਾ, ਅਸੀਂ ਉਹਦੇ ਉੱਤੇ ਪੂਰਾ ਪੂਰਾ ਪਹਿਰਾ ਦੇਣਾ ਹੋਊ। ਪੂਰਾ ਪੂਰਾ ਪਹਿਰਾ ਦੇਵਾਂਗੇ, ਫਿਰ ਸਾਡੇ ਪਾਰ ਉਤਾਰੇ ਹੋ ਜਾਣਗੇ, ਫਿਰ ਕੋਈ ਸਾਨੂੰ ਰੋਕ ਨਹੀਂ ਸਕਦਾ। ਫਿਰ ਕਿਉਂ ਉਹਦੀ ਮਰਜ਼ਾਦਾ ਜਿਹਦੇ ਵੱਲ ਹੋ ਜੇ ਉਹ ਆਪ ਉਹ ਕਦੇ ਹਾਰਦਾ ਹੀ ਨਹੀਂ। ਫਿਰ ਤਾਂ ਬਾਲ ਵਿੰਗਾ ਨਹੀਂ ਹੋਣ ਦਿੰਦਾ ਕਿਸੇ ਦਾ, ਜਿਹਦੇ ਵੱਲ ਹੋ ਜੇ, ਜਿਹਦੇ ਵੱਲ ਹੋਵੇ ਫਿਰ ਨਹੀਂ ਕਿਸੇ ਦਾ ਕੁਛ ਹੁੰਦਾ। ਫਿਰ ਤਾਂ ਆਪ ਨਾਲ ਖੜਦਾ, ਜਿੰਨਾ ਕੀ ਮਰਜ਼ੀ ਜ਼ੋਰ ਲਾ ਲਵੇ, ਅਸੀਂ ਇੱਦਾਂ ਕਰ ਦਾਂਗੇ, ਜੇ ਕਰ ਦਾਂਗੇ, ਕੋਈ ਨਹੀਂ। ਜਿਹੜਾ ਗੁਰੂ ਦੀ ਰਜ਼ਾ ਦੇ ਵਿੱਚ ਆ, ਅੱਗੇ ਨਾ ਬੋਲੋ, ਸਹਿਣ ਸ਼ਕਤੀ ਕਰ ਲਓ, ਦੇਖੋ ਫਿਰ ਗੁਰੂ ਜਵਾਬ ਦਿੰਦਾ। ਜਦੋਂ ਗੁਰੂ ਜਵਾਬ ਦੇਵੇਗਾ ਉਹਦੀ ਆਵਾਜ਼ ਵੀ ਨਹੀਂ ਆਉਣੀ, ਸੱਟ ਵੀ ਬਹੁਤ ਲੱਗ ਜਾਣੀ ਹੈ। ਗੁਰੂ ਦੇ ਨਾਲ ਚੱਲਣਾ, ਜਦੋਂ ਚੱਲਣਾ ਬਾਣੀ ਨਾਲ, ਜੋ ਗੁਰੂ ਬਚਨ ਕਰਦਾ ਉਹਦੇ ਬਚਨਾਂ ਤੇ ਕਮਾਈ ਕਰਨੀ। ਮਹਾਂਪੁਰਸ਼ਾਂ ਦਾ ਉਹ ਸ਼ਬਦ ਪੜ੍ਹਿਆ ਬਈ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਇਹੀ ਸਤਸੰਗ ਸਾਧੂਆਂ ਦਾ। ਇਹ ਸਤਸੰਗ ਆ ਜਿੱਥੇ ਸੰਗਤ ਹੋ ਜੇ, ਹਰੀ ਜਸ ਕੀਰਤਨ ਹੋ ਜੇ, ਹਰੀ ਦੇ ਪਿਆਰੇ ਕੀਰਤਨ ਕਰਦੇ ਆ, ਉਹ ਬਾਗਾਂ ਦੇ ਬਾਗ ਵੀ ਸੁੱਕੇ ਹਰੇ ਹੋ ਗਏ। ਉਹ ਧਰਤੀ ਵੀ ਧੰਨ ਧੰਨ ਕਰਦੀ ਆ, ਪੂਜਣ ਯੋਗ ਆ ਧਰਤੀ ਵੀ ਹੋ ਜਾਂਦੀ ਆ, ਜਿੱਥੇ ਹਰੀ ਦਾ ਨਾਮ ਲਿਆ ਜਾਵੇ, ਪਰਮੇਸ਼ਰ ਦਾ ਨਾਮ ਜਪਿਆ ਜਾਵੇ। ਉਹ ਨਗਰ ਕਹਿੰਦੇ ਜਿੱਥੇ ਸਤਸੰਗ ਨਹੀਂ ਹੁੰਦਾ, ਕੀਰਤਨ ਨਹੀਂ ਹੁੰਦਾ, ਕਥਾ ਨਹੀਂ ਹੁੰਦੀ, ਵਿਚਾਰ ਉਹਦੀ ਪੂਜਾ ਨਹੀਂ ਹੁੰਦੀ, ਉਹ ਨਗਰ ਜਿਹੜਾ ਉਹ ਉਜਾੜ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੋਈ ਅਸਤਕ ਸੁਣ ਚਵਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ, ਉਹ ਨਗਰ ਉਜਾੜਾ ਜੀਓ। ਉਜਾੜਾ ਕਹਿੰਦੇ ਜਿੱਥੇ ਨਾਮ ਜਪਿਆ ਜਾਂਦਾ, ਚੁਬਾਰੇ ਸਾਰੇ ਸੁਹਾਉਂਦੇ ਨੇ ਫਿਰ। ਜਿੱਥੇ ਨਾਮ ਜਪਿਆ ਜਾਂਦਾ, ਜਿੱਥੇ ਨਹੀਂ ਜਪਿਆ ਜਾਂਦਾ ਉਜਾੜ।
ਉਜਾੜ ਹੀ ਆ। ਕਿਉਂ? ਹਰੀ ਦਾ ਪਿਆਰਾ ਹਰ ਥਾਂ ਨਹੀਂ ਹੁੰਦਾ, ਹਰ ਹਾਥੀ ਦੇ ਸਿਰ 'ਚ ਮਾਣਕ ਨਹੀਂ ਹੁੰਦਾ, ਕਿਸੇ ਕਿਸੇ ਦੇ ਹੁੰਦਾ। ਹਰ ਇੱਕ ਮਿਰਗ ਦੇ ਧੁੰਨ ਦੇ ਵਿੱਚ ਕਸਤੂਰੀ ਨਹੀਂ ਹੁੰਦੀ, ਕਿਸੇ ਕਿਸੇ ਦੇ। ਹਰ ਥਾਂ ਵੀ ਰੱਬ ਦਾ ਪਿਆਰਾ ਨਹੀਂ ਹੁੰਦਾ। ਥਾਂ ਥਾਂ ਕਿੱਥੇ ਵੀ ਬਹਿੰਦੇ ਆ, ਹਰਿਆਵਲੀ ਕਰ ਦਿੰਦੇ ਆ। ਸੋ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਦੇਖਿਆ ਆਏ। ਉਹ ਧਰਤੀ ਹਰਿਆਵਲੀ, ਧਰਤੀ ਸੁੱਕੇ ਵੀ ਹਰੇ ਹੋ ਜਾਂਦੇ ਨੇ ਜਿੱਥੇ ਉਹ ਰੱਬ ਦਾ ਪਿਆਰਾ ਆਪਣੀ ਭਗਤੀ ਕਰਦਾ, ਉਹਦੀਆਂ ਗੱਲਾਂ ਕਰਦਾ। ਤੇ ਅੱਜ ਨਹੀਂ ਤਾਂ ਕੱਲ੍ਹ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ ਆ। ਕਿਉਂ? ਧਰਤੀ ਜਾਗ ਪਈ, ਉਹਦੇ ਭਾਗ ਜਾਗ ਪਏ ਧਰਤੀ ਦੇ। ਉਹ ਧਰਤੀ ਪਵਿੱਤਰ ਹੋ ਗਈ ਜਿੱਥੇ ਵੀ ਰੱਬ ਦਾ ਨਾਮ ਲਿਆ ਜਾਂਦਾ। ਰੱਬ ਦਾ ਨਾਮ ਲੈਣ ਦੇ ਨਾਲ ਧਰਤੀ ਪਵਿੱਤਰ ਹੋ ਜਾਂਦੀ। ਕਹਿੰਦੇ ਹੋ ਸੰਤ ਰੱਬ ਦੇ ਪੁੱਤਰ, ਰੱਬ ਦੇ ਪੁੱਤਰ। ਕਿਹੜਾ ਕਿਸੇ ਨੇ ਜਦੋਂ ਵਿਪਤਾ ਪੈਂਦੀ ਹੈ, ਕੋਈ ਵੀ ਦੁੱਖ ਆਉਂਦਾ, ਉਹ ਪਰਮੇਸ਼ਰ ਆਪ ਆਪਣੇ ਭਗਤਾਂ ਨੂੰ ਆ ਕੇ ਬਚਾਉਂਦਾ, ਆਪਣਾ ਹੱਥ ਦੇ ਕੇ ਬਚਾਉਂਦਾ, ਆ ਕੇ ਆਪ ਬਚਾਉਂਦਾ। ਕਿਸੇ ਰਾਜੇ ਨੇ ਸਵਾਲ ਕਰਤਾ ਮਹਾਂਪੁਰਸ਼ਾਂ ਨੂੰ, ਕਹਿੰਦੇ ਮਹਾਂਪੁਰਸ਼ੋ ਤੁਸੀਂ ਕਹਿੰਦੇ ਹੋ ਵੀ ਆਪਣੇ ਭਗਤਾਂ ਦੀ ਆਪ ਰੱਖਿਆ ਕਰਦਾ ਆ ਕੇ ਪਰਮੇਸ਼ਰ, ਉਹਦੇ ਇੰਨੇ ਨੌਕਰ ਆ, ਉਹਦੇ ਇੰਨੇ ਚੇਲੇ ਹੋਣਗੇ, ਉਹ ਕਿਉਂ ਨਹੀਂ ਆਉਂਦੇ? ਉਹਨਾਂ ਨੂੰ ਭੇਜ ਦਿਆ ਕਰੇ, ਆਪ ਕਿਉਂ ਆਉਂਦਾ? ਉਹ ਕਹਿੰਦੇ ਇਹਦਾ ਜਵਾਬ ਤੈਨੂੰ ਅੱਠ ਦਿਨਾਂ ਬਾਅਦ ਦੇਵਾਂਗੇ, ਅੱਠ ਦਿਨਾਂ ਬਾਅਦ ਜਵਾਬ ਦੇਵਾਂਗੇ। ਉਹਨਾਂ ਨੇ ਕੀ ਕੀਤਾ, ਮਹਾਂਪੁਰਸ਼ਾਂ ਨੇ ਮੂਰਤੀ ਤਰਾਸ਼ ਕੋਲ ਚਲੇ ਗਏ ਜਿੱਥੇ ਮੂਰਤੀਆਂ ਬਣਾਉਂਦੇ ਸੀ। ਉਹਦਾ ਮੁੰਡਾ ਸੀ ਰਾਜਕੁਮਾਰ, ਛੋਟਾ ਪੰਜ ਛੇ ਸਾਲਾਂ ਦਾ ਮੁੰਡਾ ਸੀ। ਉਹਦੇ ਸ਼ਕਲ ਦੀ ਉਹਨੇ ਮੂਰਤੀ, ਕਹਿੰਦਾ ਵੀ ਲੈ ਨਾਲ ਦੀ ਮੂਰਤੀ ਬਣਾ ਦੇ, ਮੂੰਹ ਮੰਗੇ ਪੈਸੇ ਦੇਵਾਂਗੇ ਤੈਨੂੰ। ਉਹਨੇ ਮੂਰਤੀ ਉਹੋ ਜਿਹੀ ਬਣਾ ਦਿੱਤੀ। ਜਦੋਂ ਮੂਰਤੀ ਬਣਾਈ, ਰਾਜਾ ਬੈਠਾ ਤਖਤਾਂ ਦੇ ਉੱਤੇ, ਤਖਤਾਂ ਦੇ ਅਹਿਲਕਾਰ ਖੜੇ ਆ ਕੋਲੇ, ਆਪਣਾ ਸਾਰੀਆਂ ਫੌਜਾਂ ਵੀ ਖੜੀਆਂ ਨੇ। ਸਾਹਮਣੇ ਪਾਣੀ ਦਾ ਚਸ਼ਮਾ ਬਣਾਇਆ ਹੋਇਆ ਸੀ ਉਹਨਾਂ ਨੇ, ਪਾਣੀ ਦਾ ਸੋਹਣਾ ਲੱਗਦਾ ਦਰਬਾਰ ਦੇ ਵਿੱਚ ਬਣਿਆ ਹੋਇਆ ਕਾਫੀ। ਉਹ ਉੱਥੇ ਮਹਾਂਪੁਰਸ਼ ਮੂਰਤੀ ਨੂੰ ਜਿਵੇਂ ਉਹਦੇ ਬੱਚੇ ਨੂੰ ਖਿਲਾਉਂਦੇ ਸੀ, ਲੈ ਕੇ ਖੜ ਗਏ। ਜਦੋਂ ਲੈ ਕੇ ਖੜੇ ਉੱਥੇ, ਜਦੋਂ ਰਾਜੇ ਦੀ ਨਿਗਾਹ ਪਈ, ਜਦੋਂ ਰਾਜੇ ਦੀ ਨਿਗਾਹ ਪੈ ਗਈ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਲੈ ਵੀ ਤੂੰ ਇੱਥੇ ਮੂਰਤੀ ਲੈ ਕੇ ਖੜ ਜਾ, ਜਦੋਂ ਮੈਂ ਤੈਨੂੰ ਇਸ਼ਾਰਾ ਕਰੂੰ ਉਹਨੂੰ ਪਾਣੀ ਸੁੱਟ ਦੀ, ਇਹਨੂੰ ਪਾਣੀ ਸੁੱਟ ਦੀ। ਉਹ ਲੈ ਕੇ ਖੜਾ ਉੱਥੇ, ਮਹਾਂਪੁਰਸ਼ ਰਾਜਾ ਕੋਲ ਖੜੇ ਤੇ ਇਸ਼ਾਰਾ ਕਰ ਦਿੱਤਾ। ਜਦੋਂ ਰਾਜੇ ਦੀ ਨਿਗਾਹ ਪਈ, ਕਹਿਣ ਲੱਗੇ ਉਹ ਆਪਣਾ ਰਾਜਕੁਮਾਰ ਵੀ ਅੱਜ ਘੁੰਮ ਰਿਹਾ ਫਿਰ ਰਿਹਾ। ਕਹਿੰਦੇ ਹਾਂ। ਉਹਦੀ ਨਿਗਾਹ ਪਾਤੀ ਰਾਜੇ ਦੀ ਗੱਲਾਂ ਕਰਕੇ ਮਹਾਂਪੁਰਸ਼ਾਂ ਨੇ ਉਹਨੂੰ ਇਸ਼ਾਰਾ ਕਰਤਾ, ਉਹਨੇ ਵਿੱਚ ਸੁੱਟਤੀ। ਜਦੋਂ ਵਿੱਚ ਸਿੱਟੀ, ਰਾਜਾ ਉੱਠ ਕੇ ਭੱਜਿਆ, ਦੌੜਿਆ, ਉੱਠ ਕੇ ਭੱਜਿਆ, ਜਾ ਕੇ ਛਾਲ ਮਾਰੀ ਸਣੇ ਵਸਤਰ, ਛਾਲ ਮਾਰੀ ਕੱਢ ਕੇ ਲੈ ਆ। ਮਹਾਂਪੁਰਸ਼ਾਂ ਨੇ ਤਾੜੀ ਲਾਤੀ, ਜਿਹਦੀ ਤਾੜੀ ਮਾਰਤੀ। ਕਹਿੰਦੇ ਤੁਹਾਨੂੰ ਕਹੀ ਤੁਹਾਡਾ ਜਵਾਬ ਦਿਓ। ਜਦੋਂ ਤੇਰਾ ਪੁੱਤਰ ਵਿੱਚ ਡਿੱਗਦਾ ਸੀ, ਤੇਰੇ ਕੋਲ ਅਹਿਲਕਾਰ ਖੜੇ ਸੀ, ਤੇਰੇ ਕੋਲ ਫੌਜ ਖੜੀ ਸੀ ਸਾਰੀ, ਮੰਤਰੀ ਸੰਤਰੀ ਖੜੇ ਸੀ, ਉਹਨਾਂ ਨੂੰ ਕਿਉਂ ਨਹੀਂ ਕਿਹਾ, ਤੂੰ ਕਿਉਂ ਦੌੜ ਕੇ ਭੱਜ ਕੇ ਆ ਗਿਆ? ਕਹਿੰਦਾ ਜੀ ਪੁੱਤਰ ਪਿਆਰਾ। ਕਹਿੰਦੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਵੀ ਉਹਦੇ ਸਾਧੂ ਸੰਤ ਪਿਆਰੇ ਆ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ, ਰੱਬ ਨੂੰ ਉਹਨੂੰ ਵੀ ਪਿਆਰੇ ਆ। ਜਿਵੇਂ ਤੈਨੂੰ ਆਪਣਾ ਪੁੱਤਰ ਪਿਆਰਾ, ਤੂੰ ਆਪਣੇ ਅਹਿਲਕਾਰਾਂ ਨੂੰ ਕਹਿ ਦਿੰਦਾ ਕਿਸੇ ਨੂੰ ਜਾਓ ਜਾ ਕੇ ਛਡਾਓ, ਮੇਰੇ ਬੱਚੇ ਨੂੰ ਕੱਢੋ ਵਿੱਚੋਂ, ਡਿੱਗ ਪਿਆ, ਉਹ ਆਪ ਕਿਉਂ ਦੌੜ ਕੇ ਆ ਗਿਆ ਭੱਜ ਕੇ? ਇੱਕਣੀ ਆਪਣੇ ਭਗਤਾਂ ਦੀ ਆਪ ਰੱਖਿਆ ਕਰਦਾ। ਅਰਸ਼ਾਂ ਦੇ ਮਾਲੀ ਨੂੰ ਫਰਸ਼ਾਂ ਤੇ ਆਉਣਾ ਪੈਂਦਾ, ਅਰਸ਼ਾਂ ਦੇ ਮਾਲੀ ਨੂੰ ਆਉਣਾ ਪੈਂਦਾ, ਆ ਕੇ ਆਪਣੇ ਭਗਤਾਂ ਦੀ ਰੱਖਿਆ ਵਾਸਤੇ, ਆਪਣੇ ਭਗਤਾਂ ਦੀ ਰੱਖਿਆ ਵਾਸਤੇ ਆਉਂਦਾ। ਕਿਸੇ ਰੂਪ ਦੇ ਵਿੱਚ ਆ ਜੇ ਆਉਣਾ ਹੀ, ਜਿਹੜਾ ਭਗਤੀ ਕਰਦਾ ਉਹਨੂੰ ਬਚਾਉਂਦਾ, ਉਹ ਬਚਾਉਂਦਾ, ਉਹਨੂੰ ਹਰ ਪਾਸੇ ਬਚਾਉਂਦਾ, ਤੱਤੀ ਵਾਹ ਨਹੀਂ ਲੱਗਣ ਦਿੰਦਾ, ਫਿਰ ਉਹਨੂੰ ਤੱਤੀ ਵੀ ਵਾਹ ਲੱਗਣ ਦਿੰਦਾ, ਆਪਣਾ ਹੱਥ ਦੇ ਕੇ ਰੱਖਦਾ, ਡੋਲਣ ਤੇ ਰੱਖੇ ਪ੍ਰਭੂ ਨਾਨਕ ਦੇ ਕਰ ਹੱਥ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾਂ, ਸਾਰੀਆਂ ਕਲਾਂ ਸਮਰੱਥ ਆ ਗੁਰੂ, ਸਾਰੀਆਂ ਕਲਾਂ ਸਾਰੇ ਪਾਸੇ ਸਮਰੱਥ, ਡੋਲਣ ਤੇ ਰੱਖੇ ਪ੍ਰਭੂ ਨਾਨਕ ਦੇ ਕਰ ਹੱਥ। ਉਹ ਸਮਰੱਥ ਗੁਰੂ ਆ, ਆਪਣੇ ਭਗਤਾਂ ਦੀ ਆਪ ਰੱਖਿਆ ਕਰਦਾ। ਜਿਵੇਂ ਸਤਯੁਗ 'ਚ ਪ੍ਰਹਲਾਦ ਦੀ ਰੱਖਿਆ ਕੀਤੀ, ਦਰੋਪਦਾ ਦੀ ਰੱਖਿਆ ਕੀਤੀ, ਜਿੰਨੇ ਵੀ ਭਗਤਾਂ ਦੇ ਸੰਕਟ ਆਏ ਸਾਰਿਆਂ ਦੀ ਰੱਖਿਆ ਕਰਦਾ ਹੁੰਦਾ। ਉਹ ਸਾਤੋਂ ਵੱਖ ਨਹੀਂ ਹੈਗਾ, ਉਹ ਸਾਡੇ ਨਾਲ ਹੀ ਰਹਿੰਦਾ। ਨਜ਼ਰ ਉਹਨੂੰ ਆਉਂਦਾ ਜਿਹੜਾ ਭਗਤੀ ਕਰਦਾ, ਉਹਨੂੰ ਦੇਖਣਾ ਚਾਹੁੰਦਾ, ਜਿਹੜਾ ਦੇਖਣਾ ਚਾਹੁੰਦਾ। ਜਿਵੇਂ ਦੁੱਧ ਆ, ਦੁੱਧ ਦੇ ਵਿੱਚ ਘਿਓ ਆ, ਨਜ਼ਰ ਨਹੀਂ ਆਉਂਦਾ, ਕਮਾਈ ਕਰਨੀ ਪਊਗੀ ਫੇਰ ਆਏਗਾ ਨਜ਼ਰ। ਲੱਕੜ ਦੇ ਵਿੱਚ ਅੱਗ ਆ, ਏਦਾਂ ਸਾਨੂੰ ਪਤਾ ਹੀ ਨਹੀਂ ਲੱਗਦਾ, ਜਦੋਂ ਤੀਲੀ ਲਾਵਾਂਗੇ ਫੇਰ ਪਤਾ ਲੱਗਦਾ, ਅੱਗ ਨੇ ਵਿੱਚੋਂ ਹੀ ਪ੍ਰਗਟ ਹੋ ਜਾਣਾ। ਇਸੇ ਤਰ੍ਹਾਂ ਤਿਲਾਂ ਦੇ ਵਿੱਚ ਤੇਲ ਆ, ਏਦਾਂ ਨਹੀਂ ਪਤਾ ਲੱਗਦਾ, ਜਦੋਂ ਉਹਨੂੰ ਕੋਹਲੂ 'ਚ ਪਾਵਾਂਗੇ ਤਾਂ ਤੇਲ ਉਹਦੇ ਵਿੱਚੋਂ ਹੀ ਨਿਕਲ ਆਉਣਾ। ਜਿਵੇਂ ਗੰਨਾ, ਗੰਨੇ ਦੇ ਵਿੱਚ ਗੁੜ ਆ, ਏਦਾਂ ਦਿਖਦਾ ਕਿਸੇ ਨੂੰ ਗੁੜ? ਜਦੋਂ ਉਹਨੂੰ ਘਾਣੀ 'ਚ ਪਾਵਾਂਗੇ, ਘਲਾਣੀ 'ਚ ਪਾ ਕੇ ਉਹ 'ਚੋਂ ਰਸ ਕੱਢਾਂਗੇ, ਫਿਰ ਉਹਦਾ ਗੁੜ ਬਣ ਜਾਏਗਾ, ਉਹਦੇ ਵਿੱਚ ਗੁੜ ਆ। ਇਸੇ ਤਰ੍ਹਾਂ ਹੀ ਪਰਮਾਤਮਾ ਵਾਹਿਗੁਰੂ ਪਰਮਾਤਮਾ ਵੀ ਸਾਡੇ ਅੰਦਰ ਆ, ਉਹ ਕਿਤੇ ਦੂਰ ਨਹੀਂ ਹੈ, ਉਹ ਵੀ ਅੰਦਰ ਸਾਨੂੰ ਪ੍ਰਗਟ ਕਰਨਾ ਪਊਗਾ। ਨਾਮ ਜਪ ਕੇ, ਸੇਵਾ ਸਿਮਰਨ ਕਰਕੇ ਉਹਨੇ ਅੰਦਰੋਂ ਹੀ ਪ੍ਰਗਟ ਹੋ ਜਾਣਾ। ਜਿਵੇਂ ਫੁੱਲਾਂ ਦੇ ਵਿੱਚ ਖੁਸ਼ਬੂ ਆ, ਉਹ ਵੀ ਤੇਰੇ ਅੰਦਰ ਵਸਦਾ। ਜੇ ਫੁੱਲਾਂ 'ਚ ਮਹਿਕ ਵਸਦੀ ਆ ਨਾ, ਦਿਖਦੀ ਨਹੀਂ, ਮਹਿਕ ਆਉਂਦੀ ਆ, ਉੱਕਣੀ ਸਾਡੇ ਅੰਦਰ ਵਾਹਿਗੁਰੂ ਪਰਮਾਤਮਾ ਭਗਵਾਨ ਖੁਦਾ ਅੱਲਾ ਗੋਡ ਵਸਦਾ। ਪਰ ਸਾਨੂੰ ਖੋਜ ਕਰਨੀ ਪਊਗੀ। ਖੋਜ ਮਨ ਰੋਜ਼, ਖੋਜ ਬੰਦੇ ਮਨ ਹਰ ਰੋਜ਼, ਆਪਣੇ ਮਨ ਨੂੰ ਖੋਜ। ਅਸੀਂ ਖੋਜਦੇ ਨਹੀਂ ਹੈ, ਅਸੀਂ ਬਾਹਰ ਦਾ ਧਿਆਨ ਰੱਖਦੇ ਹਾਂ, ਆਪਣੇ ਅੰਦਰ ਦਾ ਧਿਆਨ ਰੱਖਦੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਜਦੋਂ ਆਪਣਾ ਮੂਲ ਪਛਾਣ ਲਾਂਗੇ ਵੀ ਕਿੱਥੋਂ ਆਏ ਹਾਂ ਅਸੀਂ, ਜਾਣਾ ਕਿੱਥੇ ਆ ਅਸੀਂ, ਈਹਾਂ ਖਾੜ ਚਲੋ ਹਰ ਲਾਹਾ, ਅੱਗੇ ਵਸਣ ਸੁਹੇਲਾ। ਅੱਗੇ ਜਾ ਕੇ ਕਿੱਥੇ ਵਸਣਾ ਅਸੀਂ, ਇੱਥੇ ਆਏ ਹਾਂ, ਕੀ ਕਰਨ ਵਾਸਤੇ ਆਏ ਹਾਂ, ਨਾਮ ਸਿਮਰਨ ਕਰਕੇ ਅੱਗੇ ਸਾਡਾ ਹੋਰ ਆ, ਇੱਥੇ ਪ੍ਰਾਹੁਣੇ ਹਾਂ ਅਸੀਂ।
ਇਹ ਪ੍ਰਾਹੁਣੇ ਆ, ਪ੍ਰਾਹੁਣੇ ਛੱਡ ਕੇ ਦੇਸ਼ ਚਲੇ ਜਾਣਾ, ਇਹਨੂੰ ਤੇਰਾ ਦੇਸ਼ ਮਨਾ ਪਰਦੇਸੀ ਆ। ਕਾਲੇ ਲਿਖਣਾ ਲੇਖ ਮਨਾ ਪਰਦੇਸੀਆਂ, ਰੱਖ ਗਰੀਬੀ ਵੇਸ ਮਨਾ ਪਰਦੇਸੀਆਂ। ਆਪਾਂ ਪਰਦੇਸੀ ਆ, ਸਾਰੇ ਛੱਡ ਕੇ ਜਾਣਾ, ਆਪਣਾ ਦੇਸ਼ ਕੋਈ ਹੋਰ ਆ। ਇੱਥੇ ਆਏ ਆ ਆਪਾਂ ਨਾਮ ਜਪਣ ਵਾਸਤੇ, ਸੇਵਾ ਸਿਮਰਨ ਕਰਨ ਵਾਸਤੇ ਆਏ ਆ। ਇਹ ਮਨੁੱਖਾ ਦੇਹ ਮਿਲੀ ਆ, ਇਹਨੂੰ ਵਿਗਾੜੋ ਨਾ, ਇਹਨੂੰ ਸਵਾਰੋ। ਪ੍ਰਮਾਤਮਾ ਨੇ ਕਿਤੋਂ ਬਾਹਰੋਂ ਨਹੀਂ ਆਉਣਾ, ਨਾ ਜੰਗਲਾਂ 'ਚ ਚੱਲ ਕੇ ਆਉਣਾ, ਨਾ ਕਿਤੇ ਹੋਰ ਪਾਸੇ ਆਉਣਾ, ਉਹਨੇ ਤੇਰੇ ਅੰਦਰੋਂ ਹੀ ਪ੍ਰਗਟ ਹੋ ਜਾਣਾ। ਜਿਵੇਂ ਤਿਲਾਂ ਦੇ ਵਿੱਚ ਤੇਲ ਆ, ਦੁੱਧ ਦੇ ਵਿੱਚ ਘਿਓ ਆ, ਅੰਦਰ ਹੀ ਪ੍ਰਗਟ ਹੋ ਜਾਣਾ। ਉਹ ਮਿਰਗ ਦੇ ਧੁੰਨ 'ਚ ਕਸਤੂਰੀ ਆ, ਅੰਦਰ ਹੀ ਪ੍ਰਗਟ ਹੋ ਜਾਣੀ ਹੈ, ਕਿਤੋਂ ਬਾਹਰੋਂ ਨਹੀਂ ਆਉਣਾ, ਅੰਦਰ ਹੀ ਸਭ ਕੁਝ ਹੋ ਜਾਣਾ। ਆਓ ਆਪਾਂ ਇੰਨੇ ਸਮਾਂ ਪ੍ਰਵਾਨ ਕਰੀਏ। ਮਹਾਰਾਜ ਕਿਰਪਾ ਕਰੇ ਸਾਰਿਆਂ ਤੇ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਸਾਰਿਆਂ ਨੂੰ ਦੁੱਖ ਦਰਦ ਦੂਰ ਕਰਨ, ਨਾਮ ਜਪਣ ਦਾ, ਸੇਵਾ ਸਿਮਰਨ ਦਾ ਬਲ ਬਖਸ਼ਣ। ਆਓ ਸ਼ਬਦ ਪੜ੍ਹ ਕੇ ਆਪਾਂ ਫਿਰ ਸਮਾਪਤੀ ਕਰਦੇ ਹਾਂ, ਅੱਗੇ ਵਧੀਏ।